ਦੇ ਨੇੜਲੇ ਪਿੰਡ ਕਾਲੇਕੇ ਵਿੱਚ ਖੂਨ ਚਟਾ ਹੁੰਦਾ ਦਿਖਾਈ ਦੇ ਰਿਹਾ ਜਿੱਦੇ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਭਰਾ ਵੱਲੋਂ ਆਪਣੇ ਹੀ ਸਕੇ ਭਰਾ ਦਾ ਬੇਰਹਿਮੀ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਕੱਡਾ ਜ਼ਿਲ੍ਹਾ ਬਰਨਾਲਾ ਦੇ ਪਿੰਡ ਕਾਲੇਕੇ ਦੀ ਦੱਸੀ ਜਾ ਰਹੀ ਹੈ ਜਿੱਥੇ ਪਿਛਲੀ ਲੰਗੀ ਸ਼ਾਮ ਨੂੰ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਘਟਨਾ ਸਾਹਮਣੇ ਆਈ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਕੇਐਸਆਈ ਚੁਗਿੰਦਰ ਸਿੰਘ ਜੋ ਪੰਜਾਬ ਪੁਲਿਸ ਵਿੱਚ ਬਤੌਰ ਮਲੇਰ ਕੋਟਲਾ ਇਲਾਕੇ ਅੰਦਰ ਡਿਊਟੀ ਕਰਦਾ ਸੀ ਜੋ ਬਰਨਾਲਾ ਦਾ ਰਹਿਣ ਵਾਲਾ ਹੈ ਮ੍ਰਿਤਿਕਾ ਐਸਆਈ ਜੁਕੇਂਦਰ ਸਿੰਘ ਦਾ ਆਪਣੇ ਭਰਾ ਨਾਲ ਨਾਨਕਿਆ ਵੱਲੋਂ on ਦੀ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਜਿਸ ਦੇ ਚੱਲਦਿਆਂ ਇਹ ਘਟਨਾ ਸਾਹਮਣੇ ਆਈ। ਇਹ ਗੱਲ ਸ਼ਾਮ ਕਰੀਬ 8 ਵਜੇ ਦੀ ਘਟਨਾ ਹੈ ਜਿਹਦੇ ਵਿੱਚ ਜੁਕੇਂਦਰ ਸਿੰਘ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਬਤੌਰ ਐਸਆਈ ਡਿਊਟੀ ਕਰਦੇ ਸੀ ਇਹ ਜੋ ਬਰਨਾਲੇ ਰਹਿੰਦੇ ਨੇ ਤੇ ਇਹਨਾਂ ਦੇ ਆਪਣੇ ਬ੍ਰਦਰ ਸੁਖਦੇਵ ਸਿੰਘ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਪ੍ਰਾਪਰਟੀ ਰਿਲੇਟਡ ਜਿਹੜਾ ਡਿਸਪਿਊਟ ਚੱਲਦਾ ਸੀਗਾ ਕੱਲ ਸ਼ਾਮ ਇਹ ਆਪਣੀ ਪਤਨੀ ਵੀਰਪਾਲ ਕੌਰ ਦੇ ਨਾਲ ਆਪਣੇ ਨਾਨਕੇ ਪਿੰਡ ਕਾਲੇਕੇ ਤੋਂ ਵਾਪਸ ਬਰਨਾਲਾ ਸਾਈਡ ਨੂੰ ਆ ਰਹੇ ਸੀ ਜਦੋਂ ਇਹ ਭੈਣੀ ਜੱਸਾ ਲਿੰਕ ਰੋਡ ਦੇ ਉੱਤੇ ਕਰੀਬ 2 ਕਿਲੋਮੀਟਰ ਆਏ ਤਾਂ ਅੱਗੇ ਤੋਂ ਟਰੈਕਟਰ ਦੇ ਉੱਤੇ ਇਹਨਾਂ ਦਾ ਜਿਹੜਾ ਬ੍ਰਦਰ ਹੈ ਛੋਟਾ ਸੁਖਦੇਵ ਸਿੰਘ ਤੇ ਸੁਖਦੇਵ ਸਿੰਘ ਦਾ ਬੇਟਾ ਰਵਨਪ੍ਰੀਤ ਸਿੰਘ ਇਹ ਆ ਰਹੇ ਸੀ ਇਹਨਾਂ ਨੇ ਟਰੈਕਟਰ ਰੋਕ ਕੇ ਤੇ ਉਹਦੇ ਉੱਤੇ ਜਿਹੜਾ ਟੱਕਰ ਮਾਰ ਕੇ ਜਿਹੜੀ ਬਲਵੀਰ ਕੌਰ ਸਾਈਡ ਤੇ ਖੜੀ ਸੀ ਉਹ ਥੋੜੀ ਉਹਨੂੰ ਘਬਰਾਟ ਹੋ ਗਈ ਸੀ ਤੇ ਇਹਨਾਂ ਨੇ ਟੱਕਰ ਮਾਰ ਕੇ ਜਿਹੜਾ ਪਹਿਲਾਂ ਉਹਨੂੰ ਮੋਟਰਸਾਈਕਲ ਤੋਂ ਥੱਲੇ ਸਿੱੜ ਦਿੱਤਾ ਖੇਤਾਂ ਵਿੱਚ ਤੇ ਬਾਅਦ ਦੇ ਵਿੱਚ ਟਰੈਕਟਰ ਜਿਹੜਾ ਉਹਦੇ ਉੱਤੇ ਚੜਾ ਕੇ ਪੂਰਾ ਜਿਹੜਾ ਉਹਨੂੰ ਕਤਲ ਕਰ ਦਿੱਤਾ ਸੋ ਵੀਰਪਾਲ ਕੌਰ ਦੇ ਬਿਆਨਾਂ ਦੇ ਉੱਤੇ ਅਸੀਂ ਜਿਹੜਾ ਐਫ ਆਈ ਆਰ ਥਾਣਾ ਧਰੋਲਾ ਵਿਖੇ ਦਰਜ ਕਰ ਦਿੱਤੀ ਆ ਦੋਨਾਂ ਦੇ ਖਿਲਾਫ ਤੇ ਦੋਸ਼ੀਆਂ ਦੀ ਭਾਲ ਜਾਰੀ ਆ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਜਿਹੜੀ ਡੈੱਡ ਬੋਡੀ ਆ ਉਹਨੂੰ ਸਿਵਲ ਹਸਪਤਾਲ ਬਰਨਾਲਾ ਜਿਹੜਾ ਮੌਨਟਰੀ ਵਿੱਚ ਰਖਵਾ ਦਿੱਤਾ ਗਿਆ ਪੋਸਟਮਾਰਟਮ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਕੀਤੀ ਜਾਏਗੀ ਸਰ ਬੰਦੇ ਰੈਸਟ ਹੋ ਗਏ ਜੀ ਬੰਦਿਆਂ ਦੀ ਗ੍ਰਿਫਤਾਰੀ ਬਾਕੀ ਆ ਉਹਨਾਂ ਦੀ ਤਲਾਸ਼ ਜਾਰੀ ਆ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ